ਹੈਲੋ।
ਗੁਰਜੀਤ ਭਾਜੀ ਗੱਲ ਕਰ ਰਹੇ ਨੇ?
ਹਾਂਜੀ ਭਾਜੀ।
ਭਾਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਅਸੀਂ ਜਗਬਾਣੀ ਰੇਡੀਓ ਤੋਂ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ।
ਤੇ ਭਾਜੀ, ਫਾਦਰਸ ਡੇ ਤੁਸੀਂ ਸੁਣਿਆ ਹੋਊਗਾ, ਪਿਤਾ ਦਿਵਸ ਦੇ ਤੌਰ ਤੇ ਪੂਰਾ ਦੇਸ਼, ਪੂਰੀ ਦੁਨੀਆ ਵਿੱਚ ਮਨਾਇਆ ਜਾਂਦਾ ਆ।
ਜੀ ਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ? ਅਸੀਂ ਤੁਹਾਡੇ ਕੋਲੋਂ ਵਧਾਈ ਲੈਣਾ ਚਾਹੁੰਦੇ ਹਾਂ ਕਿ ਕਿਉਂਕਿ ਅੱਜ ਕੱਲ੍ਹ ਜਿਹੜੇ ਬੱਚੇ ਹੈਗੇ ਆ, ਉਹ ਆਪਣੇ ਮਾਂ ਪਿਓ ਦੀ ਕਦਰ ਨਹੀਂ ਕਰਦੇ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਬੱਚਿਆਂ ਨੂੰ?
ਦੇਖੋ ਜੀ, ਮਾਪੇ ਤਾਂ ਆਪਣੇ ਸਾਰੇ ਲਈ ਸਾਰਿਆਂ ਤੋਂ ਵੱਡੀ ਚੀਜ਼ ਹੁੰਦੀ ਹੈ। ਦੇਖੋ, ਜਿਨ੍ਹਾਂ ਨੇ ਆਪਾਂ ਨੂੰ ਜਨਮ ਦਿੱਤਾ, ਜੇ ਆਪਾਂ ਉਹਨਾਂ ਦੀ ਕਦਰ ਨਾ ਕਰਾਂਗੇ ਤਾਂ ਫਿਰ ਬੜੀ ਮਾੜੀ ਗੱਲ ਹੈ ਜੀ।
ਜੀ ਭਾਜੀ।
ਕਿਉਂਕਿ ਮਾਪੇ ਤਾਂ ਏਦਾਂ ਦੀ ਚੀਜ਼ ਹੁੰਦੀ ਹੈ ਵੀ ਜੇ ਇੱਕ ਵਾਰੀ ਹੱਥੋਂ ਨਿਕਲ ਜਾਣ ਤਾਂ ਫਿਰ ਪੈਸੇ ਦੇ ਕੇ ਵੀ ਇਹ ਚੀਜ਼ਾਂ ਨਹੀਂ ਮਿਲਦੀਆਂ ਨਾ।
ਤੇ ਭਾਜੀ, ਕਾਰਨ ਕੀ ਲੱਗਦਾ? ਕਿਉਂਕਿ ਉਹੀ ਬੱਚਾ ਹੁੰਦਾ ਜਿਹੜਾ ਆਪਣੇ ਬਾਪ ਤੋਂ ਬਿਨਾਂ ਕਦੇ ਰਾਤ ਨੂੰ ਸੌਂਦਾ ਨਹੀਂ ਸੀ ਹੁੰਦਾ ਤੇ ਇੰਤਜ਼ਾਰ ਕਰਦਾ ਹੁੰਦਾ ਸੀ ਕਿ ਅੱਜ ਮੇਰਾ ਡੈਡੀ ਮੱਸਿਆ ਗਿਆ, ਮੇਰੇ ਲਈ ਆਹ ਲੈ ਕੇ ਆਊਗਾ, ਜਾਂ ਜਿੱਦ ਕਰਕੇ ਉਹਦੇ ਨਾਲ ਉਂਗਲੀ ਫੜ ਕੇ ਜਾਂਦਾ ਸੀਗਾ। ਤੇ ਉਹ ਕਿਹੜੀ ਗੱਲ ਹੋ ਜਾਂਦੀ ਆ ਕਿ ਬਾਅਦ ਵਿੱਚ ਉਹੀ ਬਾਪ ਉਹਨੂੰ ਆਪਣੇ ਦੁਸ਼ਮਣ ਤੋਂ ਵੱਧ ਕੇ ਲੱਗਣ ਲੱਗ ਪੈਂਦਾ, ਅੱਖਾਂ ਵਿੱਚ ਕਿਉਂ ਰੜਕਦਾ?
ਮੈਂ ਕਹਿੰਦਾ ਜੀ, ਉਹ ਬੱਚੇ ਪਾਗਲ ਹੋਣਗੇ ਜੋ ਏਦਾਂ ਦੀ ਫੀਲਿੰਗ ਲੈਂਦੇ ਆ ਆਪਣੇ ਮਾਪੇ ਪ੍ਰਤੀ, ਕਿਉਂਕਿ ਮਾਪਿਆਂ ਤੋਂ ਜਿਹੜਾ ਪਿਓ ਹੁੰਦਾ ਜੀ, ਉਹ ਸਭ ਤੋਂ ਵੱਡਾ ਇੱਕ ਦੋਸਤ ਹੁੰਦਾ ਆਪਣਾ। ਜੇ ਆਪਾਂ ਉਹਨਾਂ ਦੇ ਨਾਲ ਏਦਾਂ ਬਿਹੇਵ ਕਰਾਂਗੇ ਤਾਂ ਮੈਂ ਸੋਚਦਾ ਵੀ ਬਹੁਤ ਵੱਡੀ ਗਲਤ ਗੱਲ ਹੈ ਆਪਣੇ ਵਾਸਤੇ।
ਠੀਕ ਹੈ ਭਾਜੀ, ਅਸੀਂ ਨਾ ਸਾਡੇ ਕੋਲ ਇੱਥੇ ਬਿਰਧ ਆਸ਼ਰਮ ਹੈ ਇੱਕ।
ਜੀ।
ਤੇ ਅਸੀਂ ਉੱਥੇ ਕੱਲ੍ਹ ਗਏ ਸੀਗੇ ਤੇ ਉੱਥੇ ਸਾਨੂੰ ਇੱਕ ਬਜ਼ੁਰਗ ਮਿਲੇ ਸੀਗੇ।
ਅੱਛਾ ਜੀ।
ਤੇ ਅਸੀਂ ਉਹਨਾਂ ਨੂੰ 2 ਕੁ ਮਿੰਟ ਲਈ ਰਿਕਾਰਡ ਕੀਤਾ ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਉਹਨਾਂ ਦੀ ਆਵਾਜ਼ ਇੱਕ ਵਾਰੀ ਜ਼ਰੂਰ ਸੁਣੋ।
ਜ਼ਰੂਰ ਜੀ।
ਬਸ ਕੀ ਕਹਿਣਾ ਜੀ, ਗੁਰਜੀਤ ਨੂੰ, ਵੱਡਾ ਹੋ ਗਿਆ ਮੁੰਡਾ। ਹਾਂ, ਬਸ ਉਹਨੂੰ ਇਹੀ ਕਹਿਣਾ ਕਿ ਮੈਂ ਪੁੱਤ ਸੁਰਜਨ ਬੋਲਦਾ, ਤੇਰਾ ਬਾਪੂ। ਵੱਡੇ ਆ ਜੀ ਗੱਡੀਆਂ ਤੇ, ਮੁੰਡੇ ਸਿਆਣੇ ਵੀ ਹੋ ਗਏ ਆ। 5 ਸਾਲ ਇੱਥੇ ਹੋ ਗਏ ਛੱਡ ਗਿਆ ਸੀ। ਮੁਸ਼ਕਲਾਂ ਉਹਦੀਆਂ ਆਪਣੀਆਂ ਵੱਧ ਜਾਂਦੀਆਂ ਘਰਾਂ ਦੀਆਂ। ਫਿਰ ਬੱਚੇ ਅੱਜ ਕੱਲ੍ਹ ਵੱਡੇ ਹੋ ਗਏ ਆ, ਸੌ ਉਹਨਾਂ ਦੇ ਕਿਸੇ ਨੂੰ ਦੋਸ਼ ਕੀ ਹੈ ਜੀ। ਇਹ ਤਾਂ ਸ਼ਾਇਦ ਸਾਡਾ ਆਪਣੇ ਕੁਛ ਪੈਸਾ ਲਿਖਿਆ ਸੀ। ਇੱਥੇ ਹੈਗੇ ਆ ਚਾਰ ਬਸ ਹੈ, ਸਾਰੇ ਦੁਖੀ ਹੈ। ਕਿਸੇ ਦਾ ਕੋਈ ਨਾ ਕੋਈ ਆਪਣਾ ਹੁੰਦਾ ਹੀ ਹੈ ਘਰ ਦੇ ਵਿੱਚੋਂ। ਬਸ ਬਹਿ ਕੇ ਇੱਕ ਦੂਜੇ ਨੂੰ ਮਨਾਉਂਦੇ ਆ, ਜ਼ਿੰਦਗੀ ਕੱਟੀ ਜਾਈਦੀ ਆ। ਆਉਂਦੇ ਸਾਡੇ ਕੋਲ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੈਗੇ ਵਿਚਾਰੇ, ਉਹ ਇੱਥੇ ਆ ਜਾਂਦੇ, ਕੋਈ ਦੀਵਾਲੀ ਮਨਾ ਜਾਂਦਾ ਆ ਕੇ, ਕੋਈ ਆ ਕੇ ਡੱਬਾ ਦੇ ਗਿਆ, ਮੇਰਾ ਜਨਮ ਦਿਨ ਹੈ, ਕੋਈ ਕੁਛ ਦੇ ਗਿਆ। ਪਰ ਜੋ ਗੁਰਜੀਤ ਨੇ ਕਰਨਾ ਸੀ, ਜੀਤ ਨੇ ਕਰਨਾ, ਉਹ ਤੇ ਜੀਤ ਹੀ ਕਰੂਗਾ ਨਾ। ਬਚਪਨ ਦੀ ਯਾਦ ਤੇ ਬਸ ਇਹੀ ਹੈ ਕਿ ਇੱਕ ਵਾਰੀ ਨਿੱਕਾ ਜਿਹਾ ਹੁੰਦਾ ਸੀ ਮੇਰਾ ਜੀਤਾ, ਕਹਿੰਦਾ ਸੀ ਮੇਰੇ ਪਿਆਰ ਨਾਲ, ਉਹਦੀ ਸਾਈਕਲ ਮੇਰੇ ਦੇ ਅੱਗੇ ਬੈਠਾ ਸੀ ਤੇ ਉਹਦੀ ਅੱਡੀ ਆ ਗਈ ਸੀ ਸਾਈਕਲ ਦੇ ਵਿੱਚ। ਮੈਨੂੰ ਯਾਦ ਹੈ, ਖੂਨ ਬਹੁਤ ਚੋਇਆ ਸੀ ਤੇ ਮੈਂ ਭੱਜ ਕੇ ਸਾਈਕਲ ਸਿੱਟ ਕੇ ਉਹਦੀ ਅੱਡੀ ਫੜ ਕੇ ਤਾਂ ਕਰਕੇ ਪਾਣੀ ਪਾਇਆ। ਉਦੋਂ ਬਾਅਦ ਮੇਰੀ ਸਾਰੀ ਦਾੜ੍ਹੀ ਵੀ ਭਿੱਜ ਗਈ। ਪਰ ਜਦੋਂ ਪੁੱਤ ਵੱਡੇ ਹੋ ਜਾਂਦੇ ਫਿਰ ਘਰੋਂ ਕੱਢ ਦਿੰਦੇ ਆ। ਚਲੋ ਬਸ ਮੈਂ ਕੁਛ ਨਹੀਂ ਮੰਗਦਾ, ਇੱਕੋ ਹੀ ਗੱਲ ਕਹਿਣਾ, ਪੁੱਤ ਜਿੱਥੇ ਵੀ ਹੈਗਾ ਨਾ, ਆ ਮੈਨੂੰ 500-700 ਪੈਨਸ਼ਨ ਮਿਲਦੀ ਆ, ਤਾਂ ਵੀ ਮੇਰੀ ਇਹ ਵੀ ਰੱਖ ਲਿਆ ਕਰੋ। ਬਸ ਮੇਰਾ ਜੀਤਾ ਆ ਕੇ ਮੈਨੂੰ ਮਿਲ ਜਾਇਆ ਕਰੇ, ਜੀਤਾ ਆ ਕੇ ਮਿਲ ਜਾਇਆ ਕਰੇ।
ਹਾਂਜੀ ਗੁਰਜੀਤ ਭਾਜੀ।
ਹਾਂਜੀ।
ਭਾਜੀ, ਕੀ ਕਹਿਣਾ ਚਾਹੋਗੇ? ਅਸੀਂ ਚਾਹੁੰਦੇ ਹਾਂ ਕਿ ਇਹ ਬਜ਼ੁਰਗ, ਇਹਨਾਂ ਦੇ ਬੱਚੇ ਮੈਨੂੰ ਲੱਗਦਾ ਕਿ ਗਵਾਚੇ ਹੋਏ ਨੇ ਕਿਤੇ। ਹੋ ਸਕਦਾ ਕਿ ਰੇਡੀਓ ਦੇ ਜ਼ਰੀਏ ਇਹਨਾਂ ਦੇ ਬੱਚੇ ਇਹਨਾਂ ਦੀ ਆਵਾਜ਼ ਸੁਣ ਲੈਣ ਤੇ ਇਹਨਾਂ ਨੂੰ ਜਾ ਕੇ ਮਿਲ ਲੈਣ। ਹੈਲੋ ਗੁਰਜੀਤ ਭਾਜੀ। ਗੁਰਜੀਤ ਭਾਜੀ, ਤੁਸੀਂ ਫੋਨ ਤਾਂ ਕੱਟ ਦਿੱਤਾ ਵੀਰੇ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਨਹੁੰ ਮਾਸ ਦਾ ਰਿਸ਼ਤਾ ਕਦੇ ਕੱਟਿਆ ਨਹੀਂ ਜਾਂਦਾ। ਤੇ ਬਾਕੀ ਅਸੀਂ ਸਰੋਤਿਆਂ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਬਜ਼ੁਰਗਾਂ ਦੀ ਅਸੀਂ ਗੱਲਬਾਤ ਹੁਣ ਗੁਰਜੀਤ ਦੇ ਨਾਲ ਕਰਵਾਈ ਸੀ, ਉਹ ਇਹਨਾਂ ਦੇ ਪਿਤਾ ਜੀ ਸਨ। ਤੇ ਦੋਸਤੋ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਲੋਕ ਦੁਨੀਆ ਦੇ ਵਿੱਚ ਉੱਚਾ ਉੱਠਣ ਦੇ ਲਈ ਵੱਡੀਆਂ ਵੱਡੀਆਂ ਗੱਲਾਂ ਤਾਂ ਕਰਦੇ ਆ, ਪਰ ਸਿਰਫ ਗੱਲਾਂ ਦੇ ਨਾਲ ਕੁਝ ਨਹੀਂ ਹੋਣਾ ਵੀਰੇ। ਇਹਨੂੰ ਅਸਲ ਦੇ ਜ਼ਿੰਦਗੀ ਦੇ ਵਿੱਚ ਅਪਣਾਓ ਤੇ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੋ। ਬਾਕੀ ਤੁਸੀਂ ਸੁਣਦੇ ਰਹੋ ਪੰਜਾਬ ਤੇ ਪੰਜਾਬੀਆਂ ਦੀ ਸ਼ਾਨ, ਜਗਬਾਣੀ ਰੇਡੀਓ।